ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. Hoshiarpur ਦੇ ਵੱਖ-ਵੱਖ ਸਥਾਨਾਂ ਤੇ ਜੋ ਸਰਕਾਰੀ ਪ੍ਰਾਪਰਟੀ ਹੈ, ਜੇ ਉਹਨਾਂ ਦੀ ਗੱਲ ਕਰੀਏ ਤਾਂ ਸਰਕਾਰੀ ਦਫ਼ਤਰ ਬਣਾਏ ਗਏ ਸਨ, ਪਰ ਜੋ ਹੁਣ ਦੇ ਮੌਜੂਦਾ ਹਾਲਾਤ ਨੇ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਦਾ ਜੋ ਪ੍ਰਬੰਧ ਹੈ, ਜੋ ਸਫਾਈ ਹੈ, ਸਰਕਾਰੀ ਜਗ੍ਹਾ ਨੇ, ਇਹਨਾਂ ਨੂੰ ਕਿਸ ਦੇ ਰਿਗਾਰਡਿੰਗ ਯੂਜ਼ ਕੀਤਾ ਜਾ ਰਿਹਾ, ਇਹ ਵੀ ਤੁਹਾਨੂੰ ਨਾਲ ਹੀ ਅਸੀਂ ਦਿਖਾਵਾਂਗੇ। ਤੇ ਹੁਣ ਗੱਲ ਕਰਦੇ ਹਾਂ ਇਸ ਵਕਤ ਜਿੱਥੇ ਫੂਡ ਸਟਰੀਟ ਮਾਰਕੀਟ ਹੈ, ਉੱਥੇ ਦਫ਼ਤਰ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਸਰਕਾਰ ਦਾ ਇੱਕ ਅਦਾਰਾ ਸੀ ਜੋ ਇੱਥੇ ਚੱਲ ਰਿਹਾ ਸੀ, ਪਰ ਹੁਣ ਦੇ ਹਾਲਾਤ ਜੋ ਨੇ ਉਹ ਇਸ ਵਕਤ ਇੰਨੇ ਕੁ ਜ਼ਿਆਦਾ ਵਧੀਆ ਹੋ ਚੁੱਕੇ ਨੇ। ਵੱਖ-ਵੱਖ ਤਰ੍ਹਾਂ ਦੀ ਬੂਟੀ ਜੋ ਇੱਥੇ ਉੱਗ ਚੁੱਕੀ ਹੈ। ਅਸੀਂ ਅੰਦਰ ਜਾ ਕੇ ਵੀ ਇਸ ਦੇ ਸਾਰੇ ਕਵਰੇਜ ਕਰਾਂਗੇ ਤੇ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਉਂਦੇ ਹਾਂ ਕਿ ਕਿਵੇਂ ਇਸ ਦੀ ਸੰਭਾਲ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਸੋ ਇਹ ਸਰਕਾਰੀ ਥਾਂ ਹੈ, ਸਰਕਾਰੀ ਅਦਾਰਾ ਹੈ, ਜਿੱਥੇ ਪਹਿਲਾਂ ਸਰਕਾਰੀ ਵਿਭਾਗ ਦੇ ਕਰਮਚਾਰੀ ਇੱਥੇ ਮੌਜੂਦ ਹੁੰਦੇ ਸਨ ਤੇ ਦਫ਼ਤਰੀ ਕਾਰੋਬਾਰ ਜੋ ਕੀਤਾ ਜਾ ਰਿਹਾ ਸੀ, ਪਰ ਹੁਣ ਦੇ ਹਾਲਾਤ ਤੁਹਾਡੇ ਸਾਹਮਣੇ GBC UPDATE ਦੇ ਰਾਹੀਂ ਤੁਹਾਨੂੰ ਦਿਖਾਏ ਜਾ ਰਹੇ ਨੇ ਕਿ ਕਿਹੋ ਜਿਹੇ ਹਾਲਾਤ ਹੁਣ ਬਣ ਚੁੱਕੇ ਨੇ। ਨਾ ਹੀ ਕੋਈ ਇੱਥੇ ਸਫਾਈ ਦਾ ਅਭਿਆਨ ਚੱਲ ਰਿਹਾ, ਜੜੀ ਬੂਟੀ ਕਿਵੇਂ ਇੱਥੇ ਉੱਗ ਰਹੀ ਹੈ ਤੇ ਇੱਥੇ ਜਾਨਵਰ ਹੋਣ ਦਾ ਵੀ ਖਤਰਾ ਮੰਡਰਾ ਰਿਹਾ ਹੈ। ਗੱਲ ਕਰੀਏ ਨੌਜਵਾਨਾਂ ਦੀ, ਇੱਕ ਇਹ ਇਹੋ ਜਿਹੀ ਲੁਕਵੀਂ ਥਾਂ ਬਣ ਚੁੱਕੀ ਹੈ ਜਿੱਥੇ ਨੌਜਵਾਨਾਂ ਵੱਲੋਂ ਬੇਝਿਜਕ ਹੋ ਕੇ ਇੱਥੇ ਨਸ਼ਿਆਂ ਨੂੰ ਅੰਜਾਮ ਦਿੱਤਾ ਜਾ ਰਿਹਾ। ਨਸ਼ੇ ਕਰਨ ਵਿੱਚ ਉਹ ਕਾਮਯਾਬ ਹੁੰਦੇ ਨੇ, ਜਿਸ ਦੀ ਅਣਗਹਿਲੀ ਪ੍ਰਸ਼ਾਸਨ ਵੱਲੋਂ ਬਖੂਬੀ ਕੀਤੀ ਜਾ ਰਹੀ ਹੈ। ਸੋ ਇਸ ਸੰਬੰਧੀ ਵੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਸੋ ਇਸ ਦੇ ਨਾਲ ਹੀ ਇੱਕ ਹੋਰ ਬਿਲਡਿੰਗ ਜੋ ਬਣੀ ਹੋਈ ਹੈ ਸਿਵਲ ਸਰਜਨ ਦੀ, ਸੋ ਉਸ ਦਾ ਵੀ ਦ੍ਰਿਸ਼ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਇਸ ਸਥਾਨ ਉੱਤੇ ਸਿਰਫ ਹੁਣ ਉੱਲੂ ਹੀ ਬੋਲ ਰਹੇ ਨੇ। ਇਸ ਖਸਤਾ ਹਾਲਤ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੀ ਬਣ ਰਹੀ ਹੈ।
ਜੇ ਗੱਲ ਕਰੀਏ ਨੌਜਵਾਨਾਂ ਦੇ ਨਸ਼ਿਆਂ ਨੂੰ ਲੈ ਕੇ, ਤਾਂ ਉਸ ਵਿੱਚ ਅਹਿਮ ਯੋਗਦਾਨ ਇਕੱਲੇ ਪ੍ਰਸ਼ਾਸਨ ਦਾ ਨਹੀਂ ਬਣਦਾ। ਇਸ ਦੇ ਵਿੱਚ ਸਾਡੇ ਵਰਗੇ ਸਮਾਜ ਸੇਵਕ ਜੋ ਨੇ, ਸਮਾਜ ਦੇ ਅਧੀਨ ਜੋ ਵੀ ਵਰਗ ਆਉਂਦਾ, ਉਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਸਿਵਲ ਸਰਜਨ ਦਫ਼ਤਰ ਦੀ ਗੱਲ ਕਰੀਏ ਤਾਂ ਉੱਥੇ ਵੀ ਹਾਲਾਤ ਕੁਝ ਇਸ ਤਰ੍ਹਾਂ ਦੇ ਹੀ ਦਿਖਾਈ ਦੇ ਰਹੇ ਨੇ। ਸਫਾਈ ਮੁਹਿੰਮ ਦਾ ਅਭਿਆਨ ਛੇੜਿਆ ਜਾ ਚੁੱਕਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਅਜੇ ਬੋਰਡ ਉਸੇ ਤਰ੍ਹਾਂ ਹੀ ਲੱਗਾ ਹੋਇਆ, ਜ਼ਿਲ੍ਹਾ ਟ੍ਰੇਨਿੰਗ ਸੈਂਟਰ ਦਫ਼ਤਰ ਸਿਵਲ ਸਰਜਨ ਹੁਸ਼ਿਆਰਪੁਰ, ਦਫ਼ਤਰ ਜ਼ਿਲ੍ਹਾ ਐਪੀਡੈਮੀਓਲੋਜਿਸਟ ਅਤੇ ਐਂਟੀ ਲਾਰਵਾ ਸਟਾਫ, ਜੋ ਕਿ ਹੁਣ ਸਿਵਲ ਹਸਪਤਾਲ ਵਿੱਚ ਜਾ ਚੁੱਕਿਆ। ਸੋ ਕੈਮਰਾਮੈਨ ਵੱਲੋਂ ਲਗਾਤਾਰ ਦ੍ਰਿਸ਼ ਇੱਥੋਂ ਦੇ ਦਿਖਾਏ ਜਾ ਰਹੇ ਨੇ, ਜੋ ਕਿ ਸਫਾਈ ਅਭਿਆਨ ਦੇ ਨਾਂ ਤੇ ਇੱਕ ਪ੍ਰਸ਼ਨ ਚਿੰਨ੍ਹ ਲੱਗ ਚੁੱਕਾ ਹੈ। ਹੋਰ ਵੀ ਇਹੋ ਜਿਹੇ ਸਥਾਨਾਂ 'ਤੇ ਅਸੀਂ ਪਹੁੰਚਾਂਗੇ ਤੇ ਤੁਹਾਨੂੰ GBC UPDATE ਦੇ ਮਾਧਿਅਮ ਰਾਹੀਂ ਉਹ ਸਾਰੇ ਜੋ ਸਰਕਾਰੀ ਸਥਾਨ ਨੇ, ਖੰਡਰ ਬਣ ਚੁੱਕੇ ਨੇ, ਉਹਨਾਂ ਦੇ ਹਾਲਾਤ ਵੀ ਅਸੀਂ ਦਿਖਾਵਾਂਗੇ। ਸੋ ਬਣੇ ਰਹੋ GBC UPDATE ਦੇ ਨਾਲ।